ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਬਹੁਤ ਵਧੀਆ ਹੋਵੋਗੇ।
ਸਾਡੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ
ਤੁਹਾਨੂੰ ਬਹੁਤ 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 ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਤੇ ਸਾਰਿਆਂ ਵਾਸਤੇ ਦੀਵਾਲੀ ਜਿਹੜੀ ਆ ਉਹ ਵਧੀਆ ਵਧੀਆ ਲੈ ਕੇ ਆਵੇ ਹਰ ਸਾਲ।
ਹਾਂਜੀ।
ਸੋ ਅੱਜ ਅਸੀਂ ਜਿਹੜਾ ਵਲੌਗ ਸਟਾਰਟ ਕਰਨਾ ਆ, ਉਹ ਹੈ ਜੀ ਆਪਾਂ ਨਾ ਥੋੜ੍ਹੇ ਜਿਹੇ ਤੋਹਫੇ ਲਏ ਸੀ ਆਪਣੀ ਟੀਮ ਮੈਂਬਰਾਂ ਵਾਸਤੇ।
ਅਸੀਂ ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਕਿ ਵਾਹਿਗੁਰੂ ਜੀ ਨੇ ਸਾਨੂੰ ਇੰਨੇ ਜੋਗਾ ਕੀਤਾ ਕਿ ਅੱਜ ਆਪਾਂ ਕਿਸੇ ਨੂੰ ਗਿਫਟ ਦੇ ਸਕੀਏ।
ਸੋ ਅੱਜ ਆਪਾਂ ਆਪਣੇ ਟੀਮ ਮੈਂਬਰਾਂ ਦੇ ਜਾਣਾ ਹੈ ਘਰੇ।
ਘਰੇ ਤੇ ਉਹਨਾਂ ਨੂੰ ਗਿਫਟ ਦੇ ਕੇ ਆਵਾਂਗੇ। ਜਿਨ੍ਹਾਂ ਨਾਲ ਅਸੀਂ ਕੰਮ ਕਰਦੇ ਹਾਂ, ਅਸੀਂ ਉਹਨਾਂ ਦੇ ਘਰੇ ਜਾਵਾਂਗੇ। ਚਲੋ, ਹਜੇ ਤੇ ਸਾਡਾ ਕੰਮ ਸਟਾਰਟ ਹੀ ਆ, ਹਨਾ ਸਰਦਾਰ ਸਾਹਿਬ?
ਸਟਾਰਟ ਹੀ ਆ, ਬਾਕੀ ਜਿੰਨੇ ਜੋਗੇ ਹੈਗੇ ਆ, ਮਾੜੇ ਮੋਟੇ ਗਿਫਟ ਲਏ ਆ।
ਹਾਂਜੀ। <laughs> ਚਲੋ ਕੋਈ ਨਾ, ਵਧੀਆ ਵਧੀਆ ਚੱਲਣ ਵੀਡੀਓ ਸਾਡੀਆਂ ਤੇ ਵਾਹਿਗੁਰੂ ਜੀ ਕਿਰਪਾ ਕਰਨ ਤੇ ਅਗਲੇ ਸਾਲ ਉਸ ਤੋਂ ਵੀ ਵਧੀਆ ਗਿਫਟ ਲੈ ਕੇ ਜਾਈਏ।
ਮਹਾਰਾਜ ਕਿਰਪਾ ਕਰੇ, ਵਧੀਆ ਲੈ ਕੇ ਜਾਈਏ ਗਿਫਟ ਆਪਾਂ। ਸੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਆਓ, ਅੱਜ ਪਹਿਲੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਹਿਲਾਂ ਸੁਖਜਿੰਦਰ ਰਮਨ ਹੋਣਾਂ ਦੇ ਘਰੇ।
ਹਾਂਜੀ।
ਸੁਖਜਿੰਦਰ ਭਾਜੀ ਹੋਣਾਂ ਦੇ ਘਰੇ। ਤੇ ਉਸ ਤੋਂ ਬਾਅਦ ਜਾਵਾਂਗੇ ਜੀ ਆਪਾਂ
ਚਲੋ, ਇਹ ਤੁਸੀਂ ਵੀਡੀਓ 'ਚ ਬਣੇ ਰਹੋ, ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਗਏ ਆ।
ਹੈ ਸਸਪੈਂਸ ਰੱਖਣਾ ਵਾ?
ਬਿਲਕੁਲ ਸਰਦਾਰ ਸਾਹਿਬ, ਸਸਪੈਂਸ ਰੱਖੀਏ।
ਚਲੋ ਠੀਕ ਹੈ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਤੇ ਚਲੋ ਚੱਲਦੇ ਆਂ ਫਿਰ ਉਹਨਾਂ ਦੇ ਘਰੇ। ਚਲੋ ਸਰਦਾਰ।
ਅਸੀਂ ਆ ਗਏ ਆਂ ਸੁਖਜਿੰਦਰ ਭਾਜੀ ਤੇ ਰਮਨ ਦੀਦੀ ਹੋਣਾਂ ਘਰੇ।
ਗਿਫਟ ਸਾਡੇ ਵੱਲੋਂ ਤੁਹਾਨੂੰ ਦੀਵਾਲੀ ਦਾ।
ਮੁਬਾਰਕਾਂ ਜੀ ਦੀਵਾਲੀ
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਜੀ।
ਸਾਡੇ ਵੱਲੋਂ ਭਾਜੀ।
ਠੀਕ ਹੈ ਜੀ, thank you, ਧੰਨਵਾਦ ਬਹੁਤ ਬਹੁਤ ਤੁਹਾਡਾ।
ਹਾਂਜੀ।
ਤੇ ਬਾਕੀ ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ।
ਬਾਕੀ ਕਨਫਿਊਜ਼ਨ ਹੀ ਹੈ ਕਿ ਸਵੇਰੇ ਆ ਦੀਵਾਲੀ ਕਿ ਜਾਂ 21 ਨੂੰ ਆ।
ਹਾਂਜੀ, ਉਹ ਤਾਂ
ਨਹੀਂ, 21 ਨੂੰ ਆ, ਦਰਬਾਰ ਸਾਹਿਬ ਤੋਂ ਉਹਨਾਂ ਨੇ ਕਿਹਾ ਵੀ 21 ਤਰੀਕ ਨੂੰ।
ਹਾਂ, 21 ਨੂੰ ਦੀਵਾਲੀ ਤੇ 22 ਨੂੰ ਵਿਸ਼ਵਕਰਮਾ ਡੇ ਆ।
ਵਿਸ਼ਵਕਰਮਾ ਡੇ ਆ।
ਹਾਂ, ਤੇ ਬਾਕੀ 21 ਨੂੰ ਹੀ ਮਨਾਵਾਂਗੇ ਆਪਾਂ।
ਹਾਂਜੀ।
ਤੇ ਕੱਲ ਨੂੰ ਕੰਮ ਧੰਦੇ ਕਰ ਲੈਂਦੇ ਆ ਜਿਹੜੇ ਹੈਗੇ ਆ।
Lakhbir ਸਿੰਘ ਯਾਰ, ਤੁਸੀਂ ਬੜੀ ਖੇਚਲ ਕੀਤੀ ਹੈ।
ਨਹੀਂ ਭਾਜੀ, ਖੇਚਲ ਵਾਲੀ ਕਿਹੜੀ ਗੱਲ ਆ।
ਪਹਿਲੀ ਵਾਰੀ ਤੇ ਆਪਾਂ ਗਿਫਟ ਦੇਣ ਗਏ ਆ।
ਮੈਂ ਕਹਿੰਦਾ ਜਦੋਂ ਅਸੀਂ ਦਿੱਤੇ ਨਾ ਪਹਿਲੀ ਵਾਰੀ ਗਿਫਟ, ਮਤਲਬ ਜਿੱਦਾਂ ਬੰਦੇ ਨੂੰ ਚਾਅ ਜਿਹਾ ਨਹੀਂ ਚੜ੍ਹ ਜਾਂਦਾ।
ਹਾਂਜੀ।
ਚਾਅ ਜਿਹਾ, ਇਹ ਤੇ ਹੈ।
ਵੀ ਸ਼ੁਕਰ ਆ ਮਾਲਕਾ ਸਾਨੂੰ ਇੰਨੇ ਜੋਗਾ ਕੀਤਾ ਜੀ।
ਇੰਨੇ ਜੋਗਾ
ਬਿਲਕੁਲ ਭਾਜੀ, ਸਹੀ ਗੱਲ ਹੈ ਭਾਜੀ।
ਠੀਕ ਹੈ ਕਿ ਨਹੀਂ? ਹਾਂ।
ਹੁਣ ਅਸੀਂ ਵੀ ਕੰਮ ਕਰਨ ਦੇ ਆ ਕਿ ਚਲੋ 3-4 ਮਹੀਨੇ ਹੋ ਗਏ।
ਹਾਂ, ਸਹੀ
ਤੇ ਅੱਜ ਦੇ ਨੇ ਤੇ ਸਾਨੂੰ ਵੀ ਖੁਸ਼ੀ ਹੁੰਦੀ, ਚਲੋ
ਖੁਸ਼ੀ ਹੁੰਦੀ ਹੈ, ਬਿਲਕੁਲ।
ਪਰਿਵਾਰ ਹੀ ਆਪਾਂ ਵੀ ਇੱਕ ਹੋਣੇ
ਲੱਗਦਾ ਨਹੀਂ ਪਿਆ ਭਾਜੀ ਵੀ ਆਪਾਂ ਮਤਲਬ ਕਿ 3 ਮਹੀਨੇ ਜਾਂ 4 ਮਹੀਨੇ ਤੋਂ ਜਾਣਦੇ ਪਏ ਆ, ਐਂ ਲੱਗਦਾ ਵੀ ਅਸੀਂ ਕਾਫੀ ਸਮੇਂ ਤੋਂ
ਕਾਫੀ ਸਮੇਂ ਤੋਂ ਵੀ ਕੰਮ ਕਰਦੇ ਆਉਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ।
ਤੇ ਨਾਲੇ ਅਸੀਂ ਘਰ ਨਾਲੋਂ ਵੱਧ ਸਮਾਂ ਤੇ ਇੱਥੇ ਬਿਤਾਉਂਦੇ ਆ।
ਇੱਥੇ ਇਹ ਤਾਂ ਗੱਲ ਹੈ ਹੀ ਆ।
ਤੇ ਜਿਹੜੀ ਇਹ ਮਤਲਬ ਕਿ ਅਸਲ 'ਚ ਰਿਸ਼ਤੇਦਾਰੀਆਂ ਜਿਹੜੀਆਂ ਆ, ਇਹ ਆ।
ਹਾਂਜੀ, ਜਿੱਥੇ ਜ਼ਿਆਦਾ
ਇਹ ਨਹੀਂ ਕਿ ਕਿਸੇ ਨੂੰ ਅਸੀਂ ਕਿਸੇ ਤੋਂ ਦੇ ਦਿੱਤਾ ਕਿਸੇ ਨੂੰ ਜਾਂ ਕਿਸੇ ਤੋਂ ਕੁਝ ਲੈ ਲਿਆ।
ਲੈ ਲਿਆ, ਹਾਂ। ਸਹੀ ਗੱਲ ਆ ਤੁਹਾਡੀ।
ਤੇ ਬਾਕੀ ਇਹ ਆ ਕਿ ਇਹਨਾਂ ਦਾ ਵੀ ਚੈਨਲ ਆ Lakhbir Raman Gill.
ਹਾਂ, ਗਿੱਲ, ਹਾਂਜੀ।
ਤੇ ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੀਡੀਓ ਆਪਣੀਆਂ ਬਣਾਉਂਦੇ ਪਏ ਆ, ਪਾਉਂਦੇ ਪਏ ਚੈਨਲ ਤੇ।
ਮੇਰੇ ਖਿਆਲ ਇੱਕ ਤੇ ਚੱਲਣ ਡਈ ਆ।
ਨੌਹਾਂ ਦੀ ਪਰਖ।
ਨਹੀਂ, ਨਹੀਂ, ਪਹਿਲੀ ਆ ਕੀ?
ਨਹੀਂ, ਉਹ ਤੇ ਇਹਨਾਂ ਨੇ ਐਂਡ ਕਰਤਾ ਹੁਣ।
ਬਰਬਾਦੀ ਚੱਲਣ ਡਈ, ਹਾਂ, ਨਵੀਂ, ਚਲੋ ਦੀਵਾਲੀ ਤੋਂ ਬਾਅਦ ਸ਼ੂਟ
ਹਾਂ, ਸ਼ੂਟ ਕਰਨਗੇ।
ਨਹੀਂ, ਉਹ ਤਾਂ ਐਂਡ ਕਰਤਾ ਜੀ।
ਹਾਂਜੀ, ਕੱਲ੍ਹ ਦਾ ਕਰਤਾ।
ਭਾਜੀ,
ਅੱਛਾ, ਅੱਛਾ।
ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜਿੱਦਾਂ ਸਾਨੂੰ ਕੀਤਾ ਵਾ।
ਹਾਂਜੀ।
ਤੇ ਤੁਹਾਡੇ ਸਪੋਰਟ ਦੀ ਬਹੁਤ ਲੋੜ ਵਾ ਇਹਨਾਂ ਨੂੰ ਵੀ।
ਹਾਂਜੀ, ਹਾਂਜੀ। ਚਲੋ। ਤੇ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਸਪੋਰਟ ਕਰਨੀ ਜੀ।
ਹਾਂਜੀ।
ਜਿੱਦਾਂ ਤੁਸੀਂ ਸਾਡੀ ਕੀਤੀ ਆ।
ਹੁਣ ਨਵੀਂ ਜਿਹੜੀ ਵੀਡੀਓ ਆਪਾਂ ਦੀਵਾਲੀ ਤੋਂ ਬਾਅਦ ਅਪਲੋਡ ਕਰਾਂਗੇ।
ਠੀਕ, ਠੀਕ ਆ।
ਨਵੀਂ ਵੀਡੀਓ ਸ਼ੂਟ ਕਰਨੀ ਹੈ।
ਠੀਕ।
ਚਲੋ ਭਾਜੀ, ਹੁਣ ਇਜਾਜ਼ਤ ਦਿਓ, ਹੁਣ ਅਸੀਂ ਜਾਈਏ।
ਨਹੀਂ, ਏਦਾਂ ਨਹੀਂ ਜਾਣ ਦੇਣਾ, ਹੁਣ ਚਾਹ ਪਾਣੀ ਤੇ ਪੀਣਾ ਪੈਣਾ।
ਚਲੋ ਕੋਈ ਨਹੀਂ, ਚਾਹ ਪਾਣੀ।
ਤੇ ਬਹਿ ਜਾਓ, ਨਾਲੇ ਗੱਪਾਂ ਸ਼ੱਪਾਂ ਮਾਰਦੇ
ਜਦੋਂ ਵੀ ਆਈਦਾ ਵਾ, ਚਾਹ ਪਾਣੀ ਤੋਂ ਬਿਨਾਂ। ਹਾਂਜੀ ਜੀ, ਘਰ ਨਾਲੋਂ ਵੱਧ ਸਮਾਂ ਤਾਂ ਆਪਾਂ ਇੱਥੇ ਬਿਤਾਉਂਦੇ ਆਂ।
ਸਹੀ ਗੱਲ ਆ।
ਇਹ ਤਾਂ ਹੈ ਹੀ ਆ, ਸਹੀ ਗੱਲ ਆ।
ਬਿਲਕੁਲ, ਬਿਲਕੁਲ।
ਗੱਲ ਬਾਕੀ ਇਹ ਆ ਨਾ ਵੀ ਇੱਕ ਤਾਂ ਹੁੰਦਾ ਨਾ ਵੀ ਲੈ ਵੀ ਇਹ ਅੰਦਰ ਨਹੀਂ ਜਾਣਾ, ਇਹ ਅੰਦਰ ਨਹੀਂ ਆ।
ਬਿਲਕੁਲ, ਬਿਲਕੁਲ।
ਠੀਕ ਆ ਕਿ ਨਹੀਂ? ਜਦੋਂ ਪਰਿਵਾਰ ਬਣ ਜੀਦਾ ਫੇਰ ਜਿੱਥੇ ਮਰਜ਼ੀ, ਹਾਂ, ਤੁਰੇ ਹਾਂ, ਠੀਕ ਆ ਨਾ?
ਸੀਨ ਤੇ ਕਰਨਾ ਹੀ ਆ ਫਿਰ।
ਸਹੀ ਗੱਲ ਆ।
ਸਹੀ ਗੱਲ।
ਹਾਂ।
ਇਹ ਗੱਲ ਤੇ ਹੈ।
ਤੇ ਮਤਲਬ ਪਰਿਵਾਰ ਨਾਲ ਵੀ ਵੱਧ ਜਾਂਦਾ ਕੰਮ ਫਿਰ।
ਹਾਂਜੀ, ਹਾਂਜੀ, ਇਹ ਤੇ ਹੈ।
ਅਸਲ ਪਰਿਵਾਰ ਤੇ ਫਿਰ ਇਹੋ ਹੀ ਹੁੰਦਾ ਨਾ।
ਹਾਂਜੀ, ਇਹ ਤੇ ਹੈ।
ਮੈਂ ਨਾ ਅੱਗੇ ਏਦਾਂ ਰਮਨ ਨਾਲ ਗੱਲ ਕਰਦਾ ਪਿਆ ਸੀ ਕਿ ਅਸੀਂ ਅੱਜ ਤੱਕ ਕਦੀ ਕਿਸੇ ਰਿਸ਼ਤੇਦਾਰ ਨੂੰ ਗਿਫਟ ਨਹੀਂ ਦਿੱਤਾ।
ਬਿਲਕੁਲ ਸਹੀ ਗੱਲ ਆ।
ਤੇ ਨਾ ਹੀ ਕਦੀ ਕਿਸੇ ਰਿਸ਼ਤੇਦਾਰ ਨੇ ਸਾਨੂੰ ਦਿੱਤਾ।
ਇਹ ਗੱਲ ਸਹੀ ਹੈ, ਬਿਲਕੁਲ ਸਹੀ ਹੈ।
ਅਸੀਂ ਵੀ ਨਹੀਂ ਦਿੱਤਾ ਕਿਸੇ ਨੂੰ।
ਅਸੀਂ ਵੀ ਨਹੀਂ ਕਦੀ ਦਿੱਤਾ ਤੇ ਨਾ ਸਾਨੂੰ ਕਿਸੇ ਨੇ ਦਿੱਤਾ ਭਰਾ। ਚਲੋ ਆਹ ਟੀਮ ਦੇ ਵਿੱਚ ਆਏ ਆ।
ਹਾਂ, ਹੁਣ
ਵਿੱਚ ਆਏ ਕਿ ਚਲੋ ਹੁਣ ਸ਼ੁਰੂ ਕੀਤਾ ਕੰਮ।
ਇਹ ਸਿਰਫ ਇੱਕ ਪਿਆਰ ਹੁੰਦਾ।
ਪਿਆਰ ਹੁੰਦਾ, ਸਹੀ ਗੱਲ ਆ।
ਗੱਲ ਏਦਾਂ ਵੀ ਜੋਬਨ ਨੇ ਭਰਾ, ਜਦੋਂ ਅਸੀਂ ਇਹਦੇ ਨਾਲ ਸਟਾਰਟ ਕੀਤਾ ਕੰਮ, ਤੇ ਪਹਿਲੀ ਵਾਰੀ ਇਹਨੇ ਮਤਲਬ ਡੱਬਾ ਦਿੱਤਾ ਨਾਲ, ਚਲੋ ਹੋਰ ਵੀ ਖੁਸ਼।
ਜੀ, ਜੀ।
ਤੇ ਸਾਨੂੰ ਵੀ ਪਤਾ ਲੱਗਾ, ਬੜੀ ਖੁਸ਼ੀ ਹੋਈ ਵੀ ਸ਼ੁਕਰ ਆ ਭਰਾ ਇੰਨੇ ਜੋਗੇ ਹੋਏ ਆ, ਅਸੀਂ ਕਿਤੇ ਸਾਨੂੰ ਕੋਈ ਆਇਆ ਵਾ। ਅਸੀਂ ਤੇ ਨਹੀਂ ਕਿਸੇ ਨੂੰ ਦਿੱਤਾ। ਨਹੀਂ, ਸਿੱਧੀ ਗੱਲ ਆ, ਐਵੇਂ ਝੂਠ ਮਾਰ ਦਈਏ ਕਿ ਵੀ ਸਾਰੀ। ਹਾਂ। ਤੇ ਏਦਾਂ ਦੀ ਤਾਂ ਭਰਾ ਗੱਲਬਾਤ ਹੀ ਆ। ਤੇ ਬੜਾ ਵਧੀਆ ਟਾਈਮ ਲੰਘਣ ਡਿਆ, ਠੀਕ ਹੈ ਕਿ ਨਹੀਂ? ਤੇ ਭਰਾ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਤਰੱਕੀਆਂ ਬਖਸ਼ੇ ਮਹਾਰਾਜ ਤੁਹਾਨੂੰ ਵੀ। ਚਲੋ ਤੁਹਾਡਾ ਵੀ ਚੈਨਲ ਵਧੀਆ ਤਰੀਕੇ ਨਾਲ ਮਹਾਰਾਜ ਚਲਾਵੇ।
ਹਾਂਜੀ।
ਤੇ ਮਿਹਨਤ ਕਰੀਦੀ ਹੈ ਬੜੀ ਔਖੀ ਇਹ ਵੀ।
ਪਤਾ ਗੱਲ ਕੀ ਹੈ, ਮਿਹਨਤ ਕਰਦੇ ਰਹਿਣਾ ਚਾਹੀਦਾ ਵਾ। ਵੀਡੀਓ ਕਦੀ ਘਟ ਗਈ, ਕਦੀ ਵੱਧ ਗਈ।
ਉਹ ਤਾਂ ਚਲੋ ਕੋਈ ਨਹੀਂ।
ਠੀਕ ਹੈ ਕਿ ਨਹੀਂ? ਉਹ ਤੇ ਆਡੀਅੰਸ ਦੇ, ਬਾਕੀ ਮਹਾਰਾਜ ਨੇ ਜਦੋਂ ਕੰਮ ਚੁੱਕਣਾ, ਚੁੱਕ ਹੀ ਦੇਣਾ।
ਚੁੱਕ ਹੀ
ਬਿਲਕੁਲ, ਬਿਲਕੁਲ।
ਠੀਕ ਹੈ ਕਿ ਨਹੀਂ?
ਹਿੰਮਤ ਨਹੀਂ ਹਾਰਨੀ ਚਾਹੀਦੀ ਕਿ ਜਾਂ ਸਾਡੀ ਚੱਲੀ ਨਹੀਂ, ਹਿੰਮਤ ਹਾਰ ਗਈ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਫਿਰ ਚੱਲੀਏ ਜੀ ਬਸ।
ਇਹ ਸਵਾਗਤ ਕਰਦਾ ਪਿਆ ਸਾਡਾ।
ਚਲੋ ਆ ਜਾਓ।
ਭਾਜੀ।
ਭਾਜੀ ਬੈਠੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਲਖਬੀਰ
ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਠੀਕ ਠਾਕ।
ਹਾਂਜੀ, ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਹਾਂਜੀ।
ਆ ਜਾਓ, ਆ ਜਾਓ।
ਦੋ।
ਮੈਂ ਕਿਹਾ ਪਹਿਲੇ ਦੀਦੀ ਹੋਣਾਂ ਨੂੰ ਦੀਵਾਲੀ ਦੇ ਗਿਫ਼ਟ ਦੇ ਆਈਏ।
ਨਹੀਂ, ਨਹੀਂ, ਚਾਹੀਦਾ, ਚਾਹੀਦਾ।
ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਜੀਵਨ ਦੀਦੀ ਤੇ ਮਨਜਿੰਦਰ ਭਾਜੀ। ਅਸੀਂ ਇਹਨਾਂ ਨਾਲ ਨਵਾਂ ਨਵਾਂ ਕੰਮ ਸਟਾਰਟ ਕੀਤਾ ਅਜੇ। ਹਾਂਜੀ। ਬਾਕੀ ਅਸੀਂ ਹੁਣ ਕੰਮ ਕਰਾਂਗੇ। ਤੁਸੀਂ ਸਾਡੀ ਵੀਡੀਓਜ਼ 'ਚ ਵੀ ਵੇਖੋਗੇ ਇਹਨਾਂ ਨੂੰ ਤੇ ਇਹਨਾਂ ਦੀ ਵੀਡੀਓਜ਼ 'ਚ ਵੀ ਵੇਖੋਗੇ। ਲਓ ਦੀਦੀ।
ਮੁਬਾਰਕਾਂ ਜੀ, ਦੀਵਾਲੀ
ਬਹੁਤ ਦੀਵਾਲੀ ਦੀਆਂ।
ਬਹੁਤ ਬਹੁਤ ਮੁਬਾਰਕਾਂ। ਤੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਸਾਰਿਆਂ ਵਾਸਤੇ ਦੀਵਾਲੀ ਜਿਹੜੀ ਆ ਖੁਸ਼ੀਆਂ ਲੈ ਕੇ ਆਵੇ ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਵੀ ਅਸੀਂ ਜਿਹੜੀ ਵੀਡੀਓ ਸਟਾਰਟ ਕੀਤੀ ਆ, ਧੀਆਂ ਦੁੱਖ ਵੰਡਾਉਂਦੀਆਂ ਨੇ।
ਹਾਂਜੀ, ਹਾਂਜੀ।
ਉਹਦੇ ਵਿੱਚ ਲਖਬੀਰ ਤੇ ਰਮਨ ਦੋਵੇਂ ਸਾਡੇ ਨਾਲ ਆ।
ਹਾਂਜੀ।
ਤੇ ਤਾਈ ਜੀ ਸਾਡੇ ਨਾਲ। ਤਾਈ ਜੀ ਇੱਧਰ ਆਓ, ਬੈੱਡ ਤੇ ਆਓ, ਬੈੱਡ ਤੇ ਆਓ।
ਇੱਥੇ ਆਓ ਤਾਈ ਜੀ।
ਤੇ ਆਪਾਂ ਵੀ ਲਖਬੀਰ ਹੁਣਾਂ ਦੇ ਨਾਲ ਇਹਨਾਂ ਦੇ ਚੈਨਲ ਤੇ ਕੰਮ ਹੁਣ ਸਟਾਰਟ ਕਰਤਾ ਵਾ।
ਹਾਂਜੀ।
ਤੇ ਅਸੀਂ ਹੁਣ ਇਕੱਠੇ ਕੰਮ ਕਰਿਆ ਕਰਨਾ ਤੇ ਸਾਡੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਸਾਡੇ ਚੈਨਲਾਂ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰੇ ਜਣੇ ਕਰੋ।
ਬਿਲਕੁਲ।
ਮੈਨੂੰ ਭੁਲੇਖਾ ਪੈ ਜਾਂਦਾ ਨਾਮ ਦਾ, ਉਹ ਸੁਖਜਿੰਦਰ ਭਾਜੀ ਹੈ, ਮਨਜਿੰਦਰ ਭਾਜੀ। ਮੈਂ ਸੁਖਜਿੰਦਰ ਭਾਜੀ। ਉਹ ਜਿੰਦਰ ਜੀ, ਭੁਲੇਖਾ ਲੱਗ ਗਿਆ ਮੈਨੂੰ, ਮੈਂ ਹੁਣ ਉਤਰਨ ਲੱਗੀ ਕਹਿ ਸੁਖਜਿੰਦਰ ਭਾਜੀ, ਨਹੀਂ ਨਹੀਂ, ਮਨਜਿੰਦਰ ਭਾਜੀ ਕਹਿੰਦੇ।
ਕੋਈ ਗੱਲ ਨਹੀਂ, ਚਲੋ, ਭੁਲਾਉਣਾ ਹੀ ਹੈ ਕਿਸੇ ਨੂੰ।
ਹਾਂਜੀ, ਹਾਂਜੀ। ਚਲੋ।
ਚਲੋ, ਇਹ ਆ ਵੀ ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਵਾ ਤੇ ਜਦੋਂ ਵੀਡੀਓ ਬਣਾਈਏ ਨਾ, ਫਿਰ ਇੱਕ ਫੈਮਿਲੀ ਵਾਂਗੂ ਮਤਲਬ ਹੁੰਦਾ ਸਾਰੇ ਜਣੇ ਨਾ ਇਕੱਠੇ, ਮਤਲਬ ਇੱਕ ਪਰਿਵਾਰ।
ਅਸੀਂ ਇਹਨਾਂ ਨਾਲ ਹਜੇ ਥੋੜਾ ਟਾਈਮ ਹੋਇਆ ਕੰਮ ਕਰਦਿਆਂ ਨੂੰ, ਤੇ ਸਾਨੂੰ ਏਦਾਂ ਲੱਗਾ ਹੀ ਨਹੀਂ ਹੈ ਕਿ ਜਿਵੇਂ ਅਸੀਂ ਓਪਰੀ ਜਗ੍ਹਾ ਆਏ ਹਾਂ, ਸਾਨੂੰ ਏਦਾਂ ਹੀ ਲੱਗਾ ਕਿ ਜਿੱਦਾਂ ਫੈਮਿਲੀ 'ਚ ਹੀ ਆਏ ਹੈਗੇ ਆ।
ਬਸ, ਬਸ।
ਜਾਂ ਕਿਵੇਂ।
ਕੰਮ ਕਰਨ ਦਾ ਵੀ ਰਮਨ ਫੇਰ ਮਜ਼ਾ ਆਉਂਦਾ।
ਹਾਂਜੀ, ਫੇਰ ਹੀ ਮਜ਼ਾ ਆਉਂਦਾ ਕਿ ਜੇ ਫੈਮਿਲੀ ਵਾਂਗੂ, ਹਨਾ।
ਭਰਾਵਾਂ ਵਾਂਗੂ ਇੱਕ ਦੂਜੇ ਨਾਲ ਰਹੀਏ, ਹਨਾ।
ਹਾਂਜੀ, ਹਾਂਜੀ।
ਸਹੀ ਗੱਲ।
ਇਹ ਆ ਕਿ
ਬਾਕੀ ਨਾਲੇ ਕੋਈ ਬਹੁਤੀ ਦੂਰੋਂ ਨਹੀਂ ਗੇ।
ਹਾਂ।
ਸਾਡੇ ਬਹੁਤ ਗੁਆਂਢੀ ਆ ਲਾਗੋਂ ਹੀ ਲਾ।
ਬਿਲਕੁਲ।
ਤੇ ਇਹ ਤੇ ਚਲੋ ਉਦੋਂ ਬਹੁਤ ਨਿੱਕੇ ਤੇ ਪਰ ਸਾਡੇ ਚਾਚੇ ਦੇ ਤੇ ਯਾਰੀ ਹੁੰਦੀ ਸੀ ਬਿੱਲੂ ਤੁਹਾਡੇ ਨਾਲ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਤੇ ਚਲੋ, ਬੜੇ ਵਧੀਆ ਇਨਸਾਨ ਸੀ ਉਹ ਵੀ, ਚਲੋ।
ਨਹੀਂ, ਨਹੀਂ, ਬੜਾ ਵਧੀਆ ਸੁਭਾਅ ਸਾਰਿਆਂ ਦਾ।
ਹਾਂਜੀ।
ਕਿਉਂਕਿ ਤੁਹਾਡੇ ਨਾਲ ਉਦੋਂ ਇੰਨਾ ਹੈ ਨਹੀਂ ਸਾਡਾ ਨਾ।
ਹਾਂਜੀ।
ਤੇ ਫਿਰ ਇਹ ਵੀ ਉਹ ਬੰਦੇ ਫਿਰਦੇ ਤੁਰਦੇ ਸੀ।
ਛੋਟੇ ਨਾ।
ਹਾਂਜੀ, ਹਾਂਜੀ, ਹਾਂਜੀ।
ਖਾਣ ਪੀਣ ਦੇ ਵੀ ਹੈਗੇ ਸ਼ੌਕੀਨ ਸ਼ਕਾਨ। ਹਾਂ।
ਹਾਂਜੀ।
ਤੇ ਉਹਦੇ ਕਰਕੇ ਫਿਰ ਚਲੋ ਕਿਤੇ ਨਾ ਕਿਤੇ ਇਕੱਠੇ ਹੋਈ ਜਾਈਦਾ ਸੀ।
ਹਾਂਜੀ, ਹਾਂਜੀ।
ਹਾਂ, ਤੇ ਇਹ ਕਰਕੇ ਫਿਰ ਚਲੋ।
ਚਲੋ।
ਹੁਣ ਸਹੀ ਹੈ, ਸਹੀ ਹੈ, ਵੇਖ ਲਓ ਵੀ ਗਾਂਹ ਦੀ ਗਾਂਹ ਫਿਰ
ਪਰਮਾਤਮਾ ਨੇ ਸਾਨੂੰ ਹਨਾ।
ਹਾਂਜੀ, ਉਹ ਤੇ ਹੈ।
ਬਿਲਕੁਲ,
ਹਾਂਜੀ, ਬਿਲਕੁਲ।
ਉਹ ਤੇ ਗੱਲ ਹੈ।
ਉਹੀ ਨਾ।
ਕਰ ਹੀ ਦਿੱਤਾ ਤੇ ਹੁਣ ਅਸੀਂ ਇੱਕ ਪਰਿਵਾਰ ਵਾਂ ਤੇ ਆਪਾਂ ਇਕੱਠੇ ਹੁਣ ਵੀਡੀਓ ਬਣਾਇਆ ਤੇ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ।
ਵੀਡੀਓ ਕੰਮ ਕਰਿਆ ਕਰਾਂਗੇ। ਹਾਂਜੀ।
ਤੇ ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ।
ਠੀਕ।
ਚਲਿਏ। ਤਾਈ ਜੀ, ਕਹੋ ਕੁਛ ਤੁਸੀਂ।
ਤਾਈ ਕਹਿੰਦੀ ਤੁਸੀਂ ਕੰਮ ਨਿਬੇੜ ਦਿੱਤਾ।
ਠੀਕ ਵਧੀਆ ਵਾ।
ਨਹੀਂ, ਨਹੀਂ, ਠੀਕ ਹੈ।
ਤੇ ਇਹ ਸਾਡੀ ਤਾਈ ਜੀ ਨੂੰ ਸਾਰੇ ਜਣੇ ਬੜਾ ਪਸੰਦ ਕਰਦੇ।
ਨਹੀਂ, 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 ਠੀਕ ਆ। ਚਲੋ ਇਸ ਤਰ੍ਹਾਂ ਹੀ ਆ ਵੀ
ਰਲ ਮਿਲ ਕੇ ਏਦਾਂ ਹੀ ਹੈ ਕਿ ਕੰਮ।
ਕੀ ਆ ਵੀ ਇੱਕ ਬੰਦਾ ਕੰਮ ਕਰੇ ਨਾ, ਉਹਨੇ ਨਾਲ ਚਾਰ ਪੰਜ ਨਾਲ ਬੰਦੇ ਜਿਹਨੇ ਲਾਏ, ਤੇ ਮੈਂ ਤੇ ਕਹਿੰਦਾ ਵੀ ਉਹਦੇ ਵਰਗਾ ਬੰਦਾ ਹੀ ਕੋਈ ਨਹੀਂ ਗਾ।
ਬਿਲਕੁਲ।
ਜਿਹਨੇ ਥੋੜ੍ਹੇ ਬਹੁਤੇ, ਜਿਹੜੇ ਥੋੜ੍ਹੇ ਬਹੁਤੇ ਬੰਦੇ ਬਿਜ਼ੀ ਕੀਤੇ ਆ।
ਹਾਂਜੀ।
ਹਾਂਜੀ, ਹਾਂਜੀ।
ਇਸ ਤਰ੍ਹਾਂ ਹੀ ਸਾਰਾ ਸੰਸਾਰ ਕੰਮ ਕਰੇ ਤੇ
ਆਪਾਂ ਇਸ ਕੰਮ 'ਚ ਆਏ ਆਂ ਤੇ ਕਿੰਨੇ ਸਾਡੇ ਭੈਣ ਭਰਾ ਮਿਲੇ।
ਕਿਉਂ ਹਰ ਬੰਦਾ ਉਹ ਪੰਜਾਂ ਸੱਤਾਂ 10 ਬੰਦਿਆਂ ਨੂੰ ਕੰਮ ਦੇਵੇ ਤੇ ਬੇਰੁਜ਼ਗਾਰੀ ਕਿਉਂ ਨਹੀਂ ਮੁੱਕਦੀ ਇੱਥੋਂ?
ਮਿਲੇ, ਬਿਲਕੁਲ, ਬਿਲਕੁਲ, ਇਹ ਗੱਲ ਹੈ।
ਬਿਲਕੁਲ, ਬਿਲਕੁਲ ਸਹੀ ਗੱਲ
ਇਹ ਆ ਵੀ ਸਭ ਤੋਂ ਵੱਡੀ ਗੱਲ ਆ ਵੀ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਕੰਮ ਕਰਨ ਵਾਲਾ ਹੋਣਾ ਚਾਹੀਦਾ।
ਅਸੀਂ 1.5 ਸਾਲ ਪਹਿਲੇ ਕੰਮ ਸ਼ੁਰੂ ਕੀਤਾ ਸੀ ਵੀਡੀਓਜ਼ ਦਾ।
ਹਾਂ।
ਉਦੋਂ ਆਪਾਂ ਘਰੇ ਕਰਦੇ ਸੀ ਮੰਮੀ ਹੋਣਾਂ ਨਾਲ।
ਹਾਂਜੀ, ਹਾਂਜੀ।
ਹਾਂ, ਫਿਰ ਅਸੀਂ ਬੰਦ ਕਰਤਾ।
ਹਾਂ।
ਕਿਉਂਕਿ ਉਦੋਂ ਸਾਨੂੰ ਨਾ ਇੰਨਾ ਪਤਾ ਹੀ ਨਹੀਂ ਸੀ ਹੈਗਾ।
ਹਾਂ, ਹਾਂ।
ਫਿਰ ਮੇਰੇ ਬੇਟਾ ਹੋਇਆ, ਉਸ ਤੋਂ ਬਾਅਦ ਆਪਾਂ ਫਿਰ ਸਾਲ ਕੰਮ ਨਹੀਂ ਕੀਤਾ। ਆ ਫਿਰ ਹੁਣ ਅਸੀਂ ਸਟਾਰਟ ਕੀਤਾ ਦੁਬਾਰਾ। ਹੁਣ ਸਭ ਥੋੜ੍ਹਾ ਸਾਨੂੰ, ਚਲੋ ਤੁਹਾਡੇ ਨਾਲ ਕੰਮ ਕਾਫੀ ਸਿੱਖਣ ਨੂੰ ਮਿਲਿਆ ਕਿ ਕਿਵੇਂ ਵੀਡੀਓ ਕਰਨਾ ਜਾਂ ਕਿੱਦਾਂ ਵੀ ਹੈ ਨਾ।
ਬਾਕੀ ਮਾਲਕ ਦੀ ਕਿਰਪਾ ਚਾਹੀਦੀ।
ਹਾਂਜੀ, ਹਾਂਜੀ, ਬਿਲਕੁਲ।
ਬਿਲਕੁਲ, ਬਿਲਕੁਲ।
ਉਹਨਾਂ ਨੇ ਵਧਾਉਣਾ ਵਾ ਸਾਰਾ।
ਹਾਂਜੀ।
ਬਾਕੀ ਭੈਣ ਭਰਾਵਾਂ ਦਾ ਸਾਥ ਚਾਹੀਦਾ।
ਸਾਥ ਚਾਹੀਦਾ।
ਇਹ ਆ ਵੀ ਚਲੋ ਘਾਟੇ ਵਾਧੇ ਦੁਨੀਆ ਦੇ ਨਾਲ ਹੀ ਹੈ ਜੀ, ਇਹ ਸੋਚੀਦਾ ਹੁੰਦਾ। ਇਹ ਆ ਵੀ ਚਲੋ ਬੰਦਾ ਮਿਹਨਤ ਕਰੀ ਜਾਵੇ, ਕਦੀ ਨਾ ਕਦੀ ਬੰਦਾ ਕਿਸੇ ਮੁਕਾਮ ਤੇ ਪਹੁੰਚ ਜਾਂਦਾ।
ਬਿਲਕੁਲ, ਬਿਲਕੁਲ ਸਹੀ ਗੱਲ ਆ ਭਾਜੀ।
ਤੇ ਜੇ ਬੰਦਾ ਢੇਰੀ ਢਾਹ ਕੇ ਬਹਿ ਜਾਏ, ਨਹੀਂ ਯਾਰ, ਉਹ ਬੰਦੇ ਬੜੇ ਇਕੱਠੇ ਕਰਨੇ ਪੈਂਦੇ ਆ ਯਾਰ, ਉਹ ਸਾਰਿਆਂ ਨੂੰ ਸਮਝਾਉਣਾ ਪੈਂਦਾ, ਕਹਿਣਾ ਪੈਂਦਾ ਵਾ।
ਹਾਂਜੀ।
ਇਹ ਵੀ ਮਗਜ਼ਮਾਰੀ ਤੇ ਹੁੰਦੀ ਥੋੜ੍ਹੀ ਬਹੁਤੀ।
ਪਹਿਲਾਂ ਭਾਜੀ ਆਪਣੇ ਆਪ 'ਚ ਬੰਦਾ ਰੈਡੀ ਹੋਣਾ ਚਾਹੀਦਾ।
ਹਾਂਜੀ, ਬਿਲਕੁਲ, ਬਿਲਕੁਲ, ਹਾਂ।
ਜਿੰਨਾ ਚਿਰ ਤੱਕ ਆਪਣੇ ਆਪ 'ਚ ਰੈਡੀ ਨਹੀਂ, ਓਨਾ ਚਿਰ ਤੱਕ ਕੋਈ ਕੰਮ ਨਹੀਂ ਹੋਣਾ।
ਨਹੀਂ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ।
ਹਾਂਜੀ।
ਇਹ ਵੀ ਘਾਟੇ ਵਾਧੇ ਵੀ ਚੱਲਦੇ ਰਹਿੰਦੇ।
ਚੱਲਦੇ ਨੇ, ਉਹ ਤੇ ਚਲੋ ਕੋਈ ਨਹੀਂ, ਇੰਨਾ ਕੁ ਚੱਲਦੇ ਰਹਿੰਦੇ।
ਕੋਈ ਚੱਕਰ ਨਹੀਂ ਕਰਦਾ। ਚਲੋ ਇਹ ਆ ਵੀ ਬੰਦਾ ਸਟੈਪ ਬਾਏ ਸਟੈਪ ਤੁਰਿਆ ਰਹੇ ਤੇ ਚਲੋ ਕਦੇ ਨਾ ਕਦੇ ਮਾਲਕ ਬਚਾ ਦਿੰਦਾ, ਚਲੋ।
ਹਾਂਜੀ, ਹਾਂਜੀ।
ਬੰਦਾ ਮਿਹਨਤ ਕਰਦਾ ਰਹੇ, ਕਦੀ ਨਾ ਕਦੀ ਫਲ ਲੱਗਦਾ ਹੀ ਹੈ ਜੀ।
ਹਾਂਜੀ।
ਨੀਤਾਂ ਨੂੰ ਮੁਰਾਦਾਂ।
ਬਿਲਕੁਲ, ਬਿਲਕੁਲ, ਸਹੀ ਗੱਲ ਆ, ਸਹੀ ਗੱਲ ਆ।
ਇਹ ਤੇ ਗੱਲ ਹੈ ਸਹੀ।
ਜੀ, ਜੀ।
ਤੇ ਬਾਕੀ ਸਾਡੇ ਸਾਰੇ ਭੈਣ ਭਰਾਵਾਂ ਨੂੰ ਫੇਰ ਤੋਂ
ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਚਲੋ
ਤਾਈ ਜੀ, ਦੀਵਾਲੀ ਦੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਪੁੱਤ ਬਹੁਤੀਆਂ ਬਹੁਤੀਆਂ, ਸੱਚੇ।
ਕੋਈ ਨਹੀਂ, ਹੁਣ ਆਪਾਂ ਇਹਨਾਂ ਨਾਲ ਕੰਮ ਕਰਨਾ ਸ਼ੁਰੂ ਕੀਤਾ ਤੇ ਆ ਵੀ ਸਾਡੇ ਹੁਣ ਟੀਮ ਮੈਂਬਰ ਹੀ ਹੈ। ਬਾਕੀ ਸੁਭਾਅ ਬੜਾ ਵਧੀਆ ਤਾਈ ਜੀ ਦਾ ਤੇ ਅਸੀਂ ਪਹਿਲੀ ਵਾਰੀ ਆਏ ਇਹਨਾਂ ਦੇ ਘਰ।
ਤਾਈ ਜੀ ਘਰ ਆਪਾਂ ਪਹਿਲੀ ਵਾਰੀ ਆਏ ਆਂ।
ਹਾਂਜੀ। ਤੇ ਆਹ ਛੋਟਾ ਜਿਹਾ ਸਾਡੇ ਵੱਲੋਂ ਤੁਹਾਨੂੰ ਦੀਵਾਲੀ ਦਾ ਗਿਫ਼ਟ।
ਚਲੋ, ਬੜੀ ਖੇਚਲ ਕੀਤੀ ਹੈ।
ਨਹੀਂ, ਨਹੀਂ, ਖੇਚਲ ਕੋਈ ਨਹੀਂ, ਬਸ ਆਪਾਂ ਹੁਣ ਕੰਮ ਇਕੱਠੇ ਕਰਨਾ ਹੈ। ਵਾਹਿਗੁਰੂ ਮਿਹਰ ਕਰੇ। ਬਾਕੀ ਹੁਣ ਨਾ ਹਨੇਰਾ ਬੜਾ ਹੋਇਆ ਤਾਈ ਜੀ।
ਹਾਂ, ਮੈਂ ਤੇ ਆਖਿਆ ਚਾਹ ਚੂਹ ਪਿਆਲਣੀ ਆ ਤੇ ਫਿਰ
ਫੇਰ ਆਵਾਂਗੇ ਤੇ ਫੇਰ ਚਾਹ ਪੀਣੀ ਆਵਾਂਗੇ।
ਚਾਹ ਪੀਣੀ ਆਵਾਂਗੇ, ਚਲੋ।
ਫਿਰ ਆਪਾਂ ਖੁੱਲ੍ਹੇ ਟਾਈਮ ਤੇ ਆਵਾਂਗੇ।
ਹਾਂਜੀ, ਹਾਂਜੀ। ਖੁੱਲ੍ਹੇ ਟਾਈਮ ਤੇ।
ਆਇਓ ਜ਼ਰੂਰ। ਲਓ ਫਿਰ ਮਾਸਾ ਮਾਸਾ ਮੂੰਹ ਤੇ ਮਿੱਠਾ ਕਰੋ।
ਚਲੋ ਇਹ ਮਿੱਠਾ ਕਰ ਲੈਣੇ, ਮੂੰਹ ਮਿੱਠਾ ਕਰ ਲੈਣੇ।